Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸਿਵਲ ਹਸਪਤਾਲ ਗੁਰਦਾਸਪੁਰ ਅਕਸਰ ਆਪਣੀਆਂ ਕਮੀਆਂ ਨੂੰ ਲੈ ਕੇ ਸੁਰਖੀਆਂ 'ਚ ਰਹਿੰਦਾ ਹੈ। ਹੁਣ ਹਸਪਤਾਲ ਦੇ ਆਪਰੇਸ਼ਨ ਥੀਏਟਰ 'ਚ ਲੱਗਾ ਸੈਂਟਰਲ ਏਸੀ ਕਰੀਬ ਇੱਕ ਹਫ਼ਤੇ ਤੋਂ ਖਰਾਬ ਹੋ ਪਿਆ ਹੈ ਅਤੇ ਇਸ ਬਾਰੇ ਉੱਚ ਅਧਿਕਾਰੀਆਂ ਨੂੰ ਵੀ ਪਤਾ ਹੋਣ ਦੇ ਬਾਵਜੂਦ ਸੈਂਟਰਲ ਏਸੀ ਦੀ ਮੁਰੰਮਤ ਨਹੀਂ ਕਰਵਾਈ ਗਈ, ਜਿਸ ਕਾਰਨ ਸਾਰੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਆਪਰੇਸ਼ਨ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਆਪਰੇਸ਼ਨ ਭਾਰਤ ਕੇ 100 ਲਈ ਆਏ ਮਰੀਜ਼ਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਖੱਜਲ ਖੁਆਰ ਹੋਣਾ ਪਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਪਰਸੋਂ ਦੇ ਅਸੀਂ ਆਉਂਦੇ ਪਏ ਹਾਂ ਜੀ, ਏਸੀ ਨਹੀਂ ਚੱਲਦਾ ਪਿਆ। ਮੈਡਮ ਕਹਿੰਦੇ ਵੀ ਅਸੀਂ ਇੱਦਾਂ ਆਪਰੇਟ ਨਹੀਂ ਕਰ ਸਕਦੇ, ਟਾਂਕਿਆਂ ਦੇ ਵਿੱਚ ਪਸੀਨਾ ਪਊਗਾ, ਟਾਂਕੇ ਖਰਾਬ ਹੋਣਗੇ। ਹਾਂਜੀ।
ਤੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ?
ਉਹ ਕਹਿ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾਹ ਕਰ ਦੇਵਾਂਗੇ ਅਸੀਂ।
ਅਗਰ ਏਸੀ ਨਾ ਲੱਗਿਆ ਤਾਂ ਫਿਰ ਇੱਥੇ ਰਹੋਗੇ?
ਇੱਦਾਂ ਥੋੜ੍ਹੀ ਰਹਿ ਸਕਦੇ ਹੋ ਜੀ, ਆਪਰੇਟ ਦਿੱਤਾ ਹੋਇਆ ਹੈ, ਫਿਰ ਆਪਰੇਟ ਤਾਂ ਕਰਾਉਣਾ ਹੀ ਹੈ ਜੀ। ਟਾਈਮ ਦਿੱਤਾ ਹੋਇਆ, ਅੱਜ ਦਾ ਟਾਈਮ ਦਿੱਤਾ ਸੀਗਾ। ਅੱਜ ਫਿਰ ਉਹਨਾਂ ਨੇ ਬੋਲਿਆ ਵੀ ਕੱਲ੍ਹ ਨੂੰ ਕਰਾਂਗੇ ਤੁਹਾਡਾ ਆਪਰੇਟ, ਏਸੀ ਨਹੀਂ ਚੱਲ ਰਹੇ।
ਘੰਟਾ 2 ਹੋ ਚੱਲੇ ਘੰਟੇ, ਪੈਰ ਦੀ ਹੱਡੀ, 2 ਨਹੀਂ 2.5 ਘੰਟੇ ਤੋਂ ਉੱਤੇ ਹੋ ਗਿਆ, 9:30 ਦੇ ਆਏ ਆ। ਉਹ ਪੈਰ 'ਚ ਫ੍ਰੈਕਚਰ ਆ ਹੱਡੀ ਥੋੜ੍ਹੀ ਜਿਹੀ, ਉਹਦਾ ਆਪਰੇਸ਼ਨ ਕਰਨਾ ਉਹਨਾਂ ਨੇ, ਤੇ ਉਹ ਕਰਨ ਨਹੀਂ ਦੇ ਅਜੇ ਤੱਕ।
ਕੀ ਕਹਿੰਦੇ ਡਾਕਟਰ?
ਡਾਕਟਰ ਕੀ ਕਹਿੰਦੇ, ਹੜਤਾਲ ਕੀਤੀ ਆ। ਬੰਦਾ ਹੜਤਾਲ ਕਾਹਦੀ, ਤੁਸੀਂ ਬੰਦੇ ਤਾਂ ਤੁਸੀਂ ਠੀਕ ਕਰੋ। ਕਹਿੰਦੇ ਏਸੀ ਖਰਾਬ, ਤੁਸੀਂ ਏਸੀ ਠੀਕ ਕਰਾਓ ਤੇ ਚੁੱਪ ਕਰਕੇ ਉਹ ਜਿਹੜੇ ਪੈਸੇ ਬਣਦੇ ਆ ਗੌਰਮੈਂਟ ਨੂੰ ਪਾਓ, ਜੇ ਸਰਕਾਰੀ ਹਸਪੀਟਲ ਆ ਤਾਂ, ਠੀਕ ਨੀ? ਕੋਈ ਸਹੂਲਤ ਨਹੀਂ ਹੈਗੀ, ਕੋਈ ਸਹੂਲਤ ਨਹੀਂ ਦਿੱਤੀ ਭਗਵੰਤ ਮਾਨ ਨੇ। ਉਹ ਜਿਹੜਾ ਨੰਬਰ ਲਾਂਚ ਕੀਤਾ, ਮੈਂ ਕਹਿੰਦਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਇਸ ਹਿਸਾਬ ਨਾਲ, ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ।
ਕੱਲ੍ਹ ਦੇ ਸੈਂਟਰ ਸਾਡਾ ਏਸੀ ਹੈ, ਉਹ ਸਾਡਾ ਕੱਲ੍ਹ ਦੇ ਟ੍ਰਿਪ ਕਰ ਗਿਆ ਹੈ। ਤੇ ਅਸੀਂ ਸਟੇਟ ਦੇ ਉੱਪਰ ਗੱਲ ਕੀਤੀ ਸੀ ਕਿ ਜਿਹੜੇ ਜਿਹਨਾਂ ਕੋਲ ਏਸੀ ਚੱਲਦੀ ਹੈ, ਸਰਵਿਸ ਚੱਲ ਰਹੀ ਹੈ, ਤੇ ਉਹ ਚੰਡੀਗੜ੍ਹ ਟੀਮ ਆਉਣੀ, ਚੰਡੀਗੜ੍ਹ ਤੋਂ ਆਉਣੀ ਹੈ। ਤੇ ਉਹ ਕਹਿੰਦੇ, ਅਸੀਂ ਉਹਨਾਂ ਨਾਲ ਗੱਲ ਕੀਤੀ ਕੱਲ੍ਹ, ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਠੀਕ ਹੋ ਜਾਏਗਾ ਏਸੀ। ਪਹਿਲਾਂ ਸਾਡੇ ਕੰਮ ਸਪਲਿਟ ਏਸੀ ਦਾ ਲੱਗਾ ਹੈ, ਦੋ ਏਸੀ, ਇੱਕ 'ਚ ਸਪਲਿਟ ਏਸੀ ਚੱਲ ਰਿਹਾ ਤੇ ਦੂਸਰੇ ਸਪਲਿਟ ਏਸੀ ਉਹ ਕਹਿ ਰਹੇ ਕਿ ਉਹ 'ਚ ਕੂਲਿੰਗ ਨਹੀਂ ਹੋ ਰਹੀ। ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ, ਅਸੀਂ ਅੱਜ ਬੁਲਾਇਆ ਸੀ, ਉਹ ਠੀਕ ਕਰ ਰਿਹਾ। ਗਾਇਨੀ ਓਟੀ ਦਾ ਚੱਲ ਰਿਹਾ, ਸਾਡਾ ਸਪਲਿਟ ਏਸੀ ਚੱਲ ਰਿਹਾ, ਉਹਦੀ ਕੂਲਿੰਗ ਠੀਕ ਹੈ। ਆਰਥੋ ਓਟੀ ਦੀ ਪ੍ਰੋਬਲਮ ਆ ਰਹੀ ਹੈ, ਉਹਦਾ ਸਪਲਿਟ ਏਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਦੋਨੇ, ਤੇ ਸੈਂਟਰਲ ਏਸੀ ਵੀ ਦੋਨੋਂ ਉਹ ਕੱਲ੍ਹ ਦਾ ਟ੍ਰਿਪ ਕੀਤਾ ਹੈ। ਇਹ ਸਾਡੀ ਡਾਇਰੈਕਟਰ ਸਾਹਿਬ ਨਾਲ ਕੱਲ੍ਹ ਗੱਲ ਹੋਈ ਹੈ, ਚੇਅਰਮੈਨ ਸਾਹਿਬ ਦੀ ਗੱਲ ਹੋਈ ਹੈ, ਚੇਅਰਮੈਨ ਖੁਦ ਫੋਨ ਕੀਤਾ ਉਹਨੂੰ, ਉਹ ਕਹਿੰਦਾ ਅੱਜ ਸ਼ਾਮ ਤੱਕ ਜਾਂ ਮੈਂ ਕੱਲ੍ਹ ਤੱਕ ਤੁਹਾਡਾ ਸੈਂਟਰਲ ਏਸੀ ਠੀਕ ਕਰਦਾ।
ਜਿਹੜੇ ਸਾਡੇ ਓਟੀ ਹੈ, ਉਹ ਸੈਂਟਰਲੀ ਏਸੀ ਹੈ, ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏਸੀ ਦੀ, ਏਅਰ ਕੰਡੀਸ਼ਨ ਕਰਨ ਵਾਸਤੇ, ਅੰਦਰ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਰੱਖਣ ਵਾਸਤੇ, ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ। ਅਤੇ ਜਿਹੜੇ ਏਸੀ ਸਾਡੇ ਉਹ ਪਿਛਲੇ ਇੱਕ ਹਫ਼ਤੇ ਤੋਂ ਬੰਦ ਹੈ, ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋ ਓਟੀ ਅਤੇ ਗਾਇਨੀ ਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ। ਅਤੇ ਆਪਾਂ ਆਪਰੇਟ ਕਰ ਨਹੀਂ ਪਾ ਰਹੇ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਅਤੇ ਸਵੈਟਿੰਗ ਹੋ ਜਾਂਦੀ ਹੈ। ਅਤੇ ਉਦੋਂ ਦਾ ਅਸੀਂ ਕਰ ਰਹੇ ਹਾਂ ਥੋੜ੍ਹਾ ਬਹੁਤਾ, ਬਟ ਉਹਦਾ ਕੋਈ ਸੋਲਿਊਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ। ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਸੀ ਕਿ ਇਹ ਖਰਾਬ ਹੋਏ ਪਏ ਹੈ, ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ। ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ, ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ, ਜਦ ਕਿ ਇਹ ਸੈਂਟਰਲੀ ਏਸੀ ਕੰਸੈਪਟ ਹੈ। ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ ਓਟੀ ਨੂੰ ਰਨ ਨਹੀਂ ਕਰ ਸਕਦੇ ਹੈਗੇ। ਅਸੀਂ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ, ਸਾਡੇ ਕਰਨ ਦਾ ਅਸੀਂ ਫਿਰ ਵੀ ਖੜ੍ਹੇ ਹੋ ਕੇ ਪਸੀਨੇ ਦੇ ਵਿੱਚ ਕਰ ਦਿੰਦੇ ਹਾਂ, ਪਰ ਜਿਹੜਾ ਪਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਅਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ, ਜਿਹਦੀ ਕਿ ਉਸ ਤੋਂ ਬਾਅਦ ਉਹਦੀ ਜਾਨ 'ਤੇ ਵੀ ਖਤਰਾ ਬਣ ਸਕਦਾ ਹੈ, ਜਾਂ ਪੇਸ਼ੈਂਟ ਬਾਅਦ ਵਿੱਚ ਸਾਨੂੰ ਕੰਪਲੇਨ ਕਰਦਾ ਆ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ। ਸੋ ਅਸੀਂ ਰਿਕੁਐਸਟ ਕਰਨੇ ਆ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ, ਸੋ that ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਅਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਏ।